ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਤੇ ਉਮੀਦ ਕਰਦਾ ਦੋਸਤ ਸਾਰੇ ਵਧੀਆ ਹੋਣਗੇ ਤੇ ਘੈਂਟ ਹੋਣਗੇ। ਤੇ ਆਜੋ ਫਿਰ ਅੱਜ kabootar ਉਡਾਉਣੇ ਆ, ਠੀਕ ਹੈ। ਕੱਲ ਆਪਣੇ kabootar ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਮੈਨੂੰ ਬੁਖਾਰ ਜਿਹਾ ਸੀ। ਤੇ ਕੱਲ ਆਪਣੇ kabootar ਉੱਡੇ ਤਿੰਨ ਘੰਟੇ ਲਗਾਤਾਰ, ਕਿਉਂਕਿ kabootar ਜੁੜੇ ਪਏ ਸੀ। ਤੇ ਹੁਣ ਖੋ ਮਤਲਬ ਹੁਣ ਉਡਾਏ ਆ। ਤੇ ਅੱਜ ਵੇਹਨੇ ਕਿੰਨਾ ਚਿਰ ਉੱਡਦੇ, ਅੱਜ ਤੁਹਾਨੂੰ ਸਾਰਾ ਕੁਝ ਸਹੀ ਵਿਖਾਵਾਂਗੇ ਵਲੌਗ ਮਿੰਟ ਮਿੰਟ ਦਾ, ਠੀਕ ਹੈ। ਸਾਰਿਆਂ ਤੋਂ ਪਹਿਲਾਂ ਖੁੱਡਾ ਖੋਲ੍ਹੀਏ। ਤੇ ਖੁੱਡਾ ਮੈਂ ਹੁਣ ਕੈਮਰਾ ਬੰਦ ਵੀ ਕਰ, ਫੋਨ ਬੰਦ ਵੀ ਕਰ ਸਕਦਾ, ਕਿਉਂਕਿ ਚਾਬੀਆਂ ਤਿੰਨ ਚਾਰ ਲੱਗਦੀਆਂ, ਤਿੰਨ ਹੈਗੀਆਂ, ਪਤਾ ਨਹੀਂ ਵੀ ਕਿਹੜੀ ਚਾਬੀ ਲੱਗੂਗੀ ਵਿੱਚੋਂ, ਠੀਕ ਹੈ। ਇੱਕੋ ਜਿਹੀਆਂ ਯਾਰ, ਆਹ ਦੇਖੋ ਇੱਕੋ ਕੰਪਨੀ ਦੀਆਂ ਸਾਰੀਆਂ ਇੱਕੋ ਜਿਹੀਆਂ, ਤਾਂ ਕਰਕੇ ਦੋ ਮਿੰਟ ਰੁਕੋ। ਲਓ ਵੀ ਮਿੱਤਰੋ, ਹੁਣ ਖੋਲ ਲਿਆ ਤਾਲਾ ਤੇ ਹੁਣ ਖੋਲਦੇ ਗੇਟ, ਠੀਕ ਹੈ। kabootar ਉਡਾਈਏ ਕੱਢ ਕੇ, ਮੈਨੂੰ ਲੱਗਦਾ kabootar ਸਹੀ ਹੈ, ਸਹੀ ਹੈ, ਸਾਰੇ ਸੈੱਟ ਨੇ, ਠੀਕ ਹੈ। ਤੇ ਇਧਰ ਆਂਡਾ ਲਾਉਣ ਵਾਲੀ ਸੀ ਬਈ, ਉਹ ਨਹੀਂ ਲਾਉਂਦੀ ਕਿਉਂਕਿ ਉਹ ਹੀ ਬੈਠੀ ਰਹਿੰਦੀ ਭੁਲੇਖੇ 'ਚ ਹੀ। ਤੇ ਉਹਦੀ ਅੱਖ ਨੂੰ ਕੀ ਹੋ ਗਿਆ, ਅੱਖ ਤੇ ਕੀ ਲਵਾਈ ਫਿਰਦੀ ਐ? ਖੜ ਜੋ ਮੈਂ ਸਾਫ਼ ਕਰਦਾ। ਉਹ ਦੇਖੋ ਫੂੰਜਾ ਜਾਂ ਕਬੂਤਰੀ ਖੱਟੀ ਪੂਛ ਵਾਲੀ, ਗੁਲਾਬੀ ਪੂਛ ਵਾਲੀ, ਠੀਕ ਹੈ। ਇੱਕ ਮਿੰਟ ਰੁਕੋ ਤੁਸੀਂ, ਨਾਲੇ ਉਡਾ ਦਈਏ ਕੱਢ ਕੇ ਬਾਹਰ ਜਿਹੜੇ ਲਾਉਣ ਵਾਲੇ kabootar. ਹੁਣ ਬਾਹਲੇ ਬਾਹਰ ਆਉਣ ਨੂੰ ਕਰਦੇ ਆ। ਤੇ ਡੱਬੀ ਦੀ ਵੀ ਚੱਸ ਮਟਾਉਣ ਵਾਲੀ ਹੈ ਬਈ, ਕਿਉਂਕਿ ਡੱਬੀ ਨਾ ਬਾਹਰ ਆਉਣ ਨੂੰ ਬਾਹਲਾ ਕਰਦੀ ਹੈ, ਜਿਵੇਂ ਖੁੱਡਾ ਖੋਲਦੀ ਬਾਹਰ ਆਉਣ ਨੂੰ ਚੱਸ। ਤੇ ਇਹਨੂੰ ਛਤਰੀ ਤੇ ਬੰਨ੍ਹ ਕੇ ਕਰਦੇ ਇਹਦਾ ਵੀ ਹੱਲ। ਫਿਰ ਇਹਦੇ ਤੋਂ ਨਾ ਉੱਡਿਆ ਗਿਆ ਤੇ ਚਪਲੀਆਂ ਪੈਣਗੀਆਂ ਇਹਦੇ ਚਪਲੀਆਂ, ਠੀਕ ਆ ਮਿੱਤਰੋ। ਤੇ ਹੁਣ ਉਡਾਈਏ, ਬਾਹਲੀਆਂ ਗੱਲਾਂ ਨਹੀਂ ਮਾਰਦੇ। ਲਓ ਵੀ ਮਿੱਤਰੋ, ਪਹਿਲਾਂ ਛੱਡਦੇ ਕਾਲਾ ਚੀਨਾ, ਰਿਹਾਇਸ਼ ਰੱਖੀ ਖੜਾ ਅੰਦਰ ਇਹ ਦਾਣੇ। ਕੋਈ ਨਹੀਂ, ਅੱਜ ਘੱਟ ਉੱਡੂਗਾ ਘੰਟੇ ਤੋਂ। ਤੇ ਦੱਸੀਏ ਟਾਈਮ ਕੀ ਹੋ ਗਿਆ। ਹੁਣ ਲਾਉਣੇ ਬੱਚਾ, ਬੱਚਾ ਵੀ ਉਡਾਤਾ, ਇਹ ਵੀ ਰਿਹਾਇਸ਼ ਰੱਖੀ ਖੜਾ। ਇੱਕ ਨਾ ਇਹਨੂੰ ਨਾਲ ਇਕੱਠੇ ਉਡਾਵਾਂਗੇ, ਸ਼ਾਹ ਅੱਖਾਂ kabootar ਕੱਢ ਲਈਏ। ਹੁਣ ਉਡਾਉਣ ਲੱਗੇ ਆ ਸ਼ਾਹ ਅੱਖਾਂ ਮਿੱਤਰੋ, ਠੀਕ ਹੈ। ਆਹ ਲਾ ਤਾਂ ਸ਼ਾਹ ਅੱਖਾਂ, ਅੱਗੇ ਛਤਰੀ ਤੇ ਬਹਿੰਦੇ ਹੁੰਦੇ ਸੀ, ਬੱਚਾ ਵੀ ਉੱਡ ਗਿਆ ਨਾਲ ਸੱਤ ਦਸ ਤੇ। ਤੇ ਹੁਣ ਵੇਹਨੇ ਕਿੰਨਾ ਚਿਰ ਉੱਡਦੇ ਇਹ, ਤੇ ਛਤਰੀ ਲਾ ਦਈਏ। ਅੱਗੇ ਉੱਡਦੇ ਸੀਗੇ, ਮਤਲਬ ਕੰਧਾਂ ਕੁੰਧਾਂ ਤੇ ਨਹੀਂ ਬਹਿੰਦੇ, ਛਤਰੀ ਤੇ ਬਹਿੰਦੇ, ਪਰ ਅੱਜ ਛਤਰੀ ਨਹੀਂ ਲੱਗੀ ਸੀ ਨਾ, ਵੀ ਦੋ ਮਿੰਟ ਛਤਰੀ ਤੇ ਬਹਿ ਕੇ ਪਾਠ ਪੂਜਾ ਕਰਕੇ ਆਪਦੀ ਪਾਠ ਪੂਜਾ ਮਤਲਬ ਉਦੋਂ ਚੌੜ ਕਰਦੇ ਆ, ਫਿਰ ਉੱਡਦੇ। ਤੇ ਹੁਣ ਵੇਖੋ ਉੱਡਦੇ ਤਿੰਨੇ ਇਕੱਠੇ, ਠੀਕ ਹੈ ਮਿੱਤਰੋ। ਤੇ ਅੱਜ ਵੇਹਨੇ ਕਿੰਨਾ ਟਾਈਮ ਉੱਡਦੇ, ਅੱਜ ਘੱਟ ਉੱਡਣਗੇ, ਰਿਹਾਇਸ਼ ਰੱਖੀ ਖੜੇ ਆ ਪੋਟੇ ਦੇ ਅੰਦਰ, ਕਣਕ ਵਾਹਵਾ ਪਈ ਆ, ਬਾਕੀ ਵੇਖੋ ਕੀ ਬਣਦਾ। ਲਓ ਵੀ ਮਿੱਤਰੋ, ਇੱਕ ਘੰਟਾ, ਹਾਂ ਇੱਕ ਘੰਟਾ ਨਹੀਂ ਹੋਇਆ, ਚਾਲੀ ਪੰਤਾਲੀ ਮਿੰਟ ਹੋਏ kabootar ਉੱਡਦੇ ਫਿਰਦੇ ਆ, ਤੁਹਾਨੂੰ ਵਿਖਾਉਣੇ ਆ। ਤੇ ਆਪਾਂ ਲੈਣ ਚੱਲੇ ਆਪਣੀ ਪੋਰਸ਼ ਕਾਰ, ਯਾਨੀ ਕਿ ਸਾਈਕਲ। ਕੀ ਆ ਕਿਹੜੀ ਵੇਖ ਵੇਖ ਲਈ ਸੀ ਇੰਸਟਾ ਤੇ, ਇੰਸਟਾ ਤੇ ਵੇਖ ਲਈ ਸੀ, ਘੈਂਟ ਸੀ ਬੱਬ। ਔਰ ਇਹ kabootar ਮਿੱਤਰੋ, ਠੀਕ ਹੈ, ਇੱਕ ਮਿੰਟ ਆ ਜਾਂਦੇ ਤਿੰਨੇ, ਠੀਕ ਹੈ, ਨੀਵੇਂ ਨੀਵੇਂ। ਪੰਤਾਲੀ ਕੁ ਮਿੰਟ ਹੋ ਗਏ, ਕਿਉਂਕਿ ਇਹ ਰਿਹਾਇਸ਼ ਰੱਖੀ ਸੀ, ਘੰਟਾ ਤਾਂ ਉੱਡਣਗੇ ਇਹ ਗਰੰਟੀ ਦਿੰਦਾ, ਭਾਵੇਂ ਰਿਹਾਇਸ਼ ਰੱਖੀ ਭਾਵੇਂ ਨਾ ਰੱਖੀ ਆ। ਤੇ ਉਹ ਤੇ ਕੱਲ ਤਿੰਨ ਘੰਟੇ ਉੱਡੇ ਸੀਗੇ। ਕੋਈ ਨਾ, ਸਵੇਰੇ ਕਿਹੜਾ ਦਿਨ ਨਹੀਂ ਚੜ੍ਹਨਾ, ਸਵੇਰੇ ਵਿਖਾ ਦਾਂਗੇ ਦਾਣੇ। ਰਾਤ ਮੈਂ ਕਿਤੇ ਮਤਲਬ ਬੁਖਾਰ ਸੀਗਾ, ਕਾਹਲੀ ਕਾਹਲੀ ਚ ਜ਼ਿਆਦੇ ਰੱਖਤੇ, ਉੱਤੋਂ ਦੀ ਛੋਲੇ ਖਵਾ ਤੇ ਤੇ ਪੈ ਜਾਂਦੇ ਯਾਰ, ਵਿੱਚ ਹੀ ਰੱਖੀ ਖੜੇ ਅੱਜ ਚਗਾੜਾ, ਤਾਂ ਕਰਕੇ ਮਿੱਤਰੋ।
ਹਾਂਜੀ ਮਿੱਤਰੋ, ਇੱਕ ਘੰਟਾ ਹੋ ਗਿਆ ਤੇ ਕਬੂਤਰ ਆਪਣੇ ਆ ਉੱਡਦੇ ਫਿਰਦੇ, ਠੀਕ ਹੈ। ਪੂਰਾ ਇੱਕ ਘੰਟਾ ਕਰਕੇ, ਕਿਉਂਕਿ ਰੈਸ ਸੀਗੀ ਵਿੱਚ, ਹਜੇ ਵੀ ਉੱਡਣਗੇ। ਹਜੇ ਹੁਣ ਨਹੀਂ ਗਰੰਟੀ ਲਾ ਸਕਦੇ ਵੀ ਕਿੰਨਾ ਚਿਰ ਉੱਡਣਗੇ, ਪਰ ਉੱਡਣਗੇ ਜ਼ਰੂਰ। ਇੱਕ ਘੰਟਾ ਤਾਂ ਹੋ ਗਿਆ, ਪੂਰਾ ਕਰਤਾ ਇਹਨਾਂ ਨੇ, ਠੀਕ ਆ ਜੀ। ਇੱਕ ਘੰਟਾ ਤੇ ਚੌਦਾਂ ਮਿੰਟ ਹੋ ਗਏ, ਕਬੂਤਰ ਆਪਣੇ ਹਜੇ ਵੀ ਵਧੀਆ ਫਿਰਦੇ ਆ ਔਰੇ, ਠੀਕ ਆ। ਖੰਭੇ ਕੋਲੋਂ ਦੀ ਗੇੜਾ ਪਾ ਕੇ ਆਉਂਦੇ ਆ ਕਿੱਧਰ ਕੇ। ਇੱਕ ਮਿੰਟ, ਆ ਆਉਂਦੇ ਯਾਰ ਸਾਹਮਣੇ, ਵੇਖ ਲਓ ਯਾਰ। ਇੱਕ ਮਿੰਟ, ਬਲਰ ਵਾਲਾ ਹੋ ਗਿਆ। ਇਹ ਆ ਆ ਗਏ, ਆ ਆਉਂਦੇ, ਠੀਕ ਹੈ ਮਿੱਤਰੋ। ਤੇ ਲਾਈਵ ਲਾਈਵ ਦੀ ਪਲ ਪਲ ਦੀ ਅਪਡੇਟ ਦੇਈ ਜਾਂਦੇ ਤੁਹਾਨੂੰ, ਵਲੌਗ ਦੇ ਨਾਲ ਬਣੇ ਰਹੋ। ਮੈਂ ਗਾਵਾਂ ਨੂੰ ਪਾਣੀ ਪਿਆਈ ਜਾਂਦਾ ਸੀ ਤੇ ਕਬੂਤਰ ਆਪਣੇ ਆ ਦੇਖੋ ਹੁਣ ਡਿੱਗਦੇ ਫਿਰਦੇ ਆ। ਇੱਕ ਘੰਟਾ ਤੇ ਵੀਹ ਮਿੰਟ ਹੋ ਗਏ, ਠੀਕ ਆ ਮਿੱਤਰੋ। ਹਜੇ ਵੀ ਲੱਗਦਾ ਕਿਉਂਕਿ ਰੈਸ਼ ਰੱਖੀ ਖੜੇ ਸੀਗੇ ਵੀ ਜ਼ਿਆਦਾ ਉੱਡ ਜਾਣ, ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਐਂ ਕਰੀ ਜਾਂਦੇ ਆ। ਬਾਕੀ ਵੇਖੋ ਕੀ ਬਣਦਾ, ਜ਼ੋਰ ਲੱਗੀ ਜਾਂਦਾ ਵਿਚਾਰਿਆਂ ਦਾ। ਐਵੇਂ ਤੁਹਾਨੂੰ ਕਹਿ ਦਈਏ ਵੀ ਇਹ ਤਾਂ ਸਾਰਾ ਦਿਨ ਉੱਡਦੇ ਆ, ਪਰ ਉੱਡਣ ਲੱਗ ਜਾਣਗੇ, ਕਿਉਂਕਿ ਮਿਹਨਤ ਕਰਨੀ ਪੈਣੀ ਥੋੜੀ ਜਿਹੀ, ਇਹਨਾਂ ਨੂੰ ਖਵਾਉਣਾ ਪਿਆਉਣਾ ਕਰਨਾ, ਖਵਾਉਣਾ ਪਊ ਕੁਝ ਨਾ ਕੁਝ, ਠੀਕ ਆ, ਫਿਰ ਉੱਡਣਗੇ ਇਹ। ਤੇ ਬਸ ਮੈਂ ਇੱਕ ਗਾਵਾਂ ਬੰਨ੍ਹ ਲਾਂ, ਫਿਰ ਕਰਦਾ ਵਲੌਗ। ਲਓ ਵੀ ਮਿੱਤਰੋ, ਬੱਚਾ ਤਾਂ ਬਹਿ ਗਿਆ ਜਿਹਨੂੰ ਆਪਾਂ ਬਾਹਲਾ ਉੱਡਣ ਵਾਲਾ ਕਹਿੰਦੇ ਸੀਗੇ, ਉਹ ਬੈਠਾ ਕੋਠੀ ਤੇ। ਤੇ ਜਿਹੜੇ ਸ਼ਾਹ ਅੱਖਾਂ ਤੇ ਹਰੀ ਪੂਛ ਵਾਲਾ ਕਬੂਤਰ ਆ, ਇੱਕ ਮਿੰਟ ਵਿਖਾਉਣਾ ਤੁਹਾਨੂੰ, ਉਹ ਉੱਡਦੇ ਫਿਰਦੇ ਆ, ਆ ਜਾਂਦੇ, ਠੀਕ ਆ। ਉਹ ਇੱਕ ਘੰਟਾ ਪੰਤਾਲੀ ਮਿੰਟ ਉੱਡਿਆ, ਪੰਤਾਲੀ ਨਹੀਂ ਸੌਰੀ ਸੈਂਤੀ ਮਿੰਟ, ਠੀਕ ਹੈ, ਡੇਢ ਘੰਟਾ। ਤੇ ਆਹ ਕਬੂਤਰ ਆਪਣੇ ਕਰਨਗੇ ਟਾਈਮ, ਕੱਲ ਇਹਨਾਂ ਨੇ ਦੋਨਾਂ ਨੇ ਕੀਤਾ ਸੀ। ਚਲੋ ਕਬੂਤਰ ਤਾਂ ਵੀ ਕਰਦੇ ਆਪਾਂ ਕੋਈ ਹੱਲ ਨਾ ਹੱਲ ਹੱਲ ਆ ਮਤਲਬ। ਤੇ ਆ ਜਾਂਦੇ ਕਬੂਤਰ ਦੋਨੇ ਜਿਨ੍ਹਾਂ ਨੇ ਟਾਈਮ ਕਰਨਗੇ ਤਿੰਨ ਘੰਟੇ। ਕਿਉਂ ਵੀ ਮਿੱਤਰੋ, ਦੋ ਘੰਟੇ ਹੋ ਗਏ ਫਿਰਦੇ ਨਾ ਚੋਬਰ ਮਾਰਦੇ ਛਾਲਾਂ, ਜਿਹੜੇ ਕਹਿੰਦੇ ਸੀ ਰਿਹਾਇਸ਼ ਰੱਖੀ ਆ ਵਿੱਚ ਤਿੰਨ ਘੰਟੇ ਉੱਡਣਗੇ, ਮਾਣ ਆ ਪੂਰਾ। ਤੇ ਉਹ ਮੇਰੇ ਸਾਲੇ ਦਾ ਬੱਚਾ ਆ, ਜ਼ੋਰ ਜਾ ਲਾ ਕੇ ਘੰਟਾ ਡੇਢ ਕੁ ਘੰਟਾ ਉੱਡ ਕੇ ਕੋਠੀ ਤੇ ਬਹਿ ਗਿਆ। ਕੋਈ ਨਹੀਂ, ਆ ਤੁਹਾਡੇ ਜਾਂਦੇ ਨਾਲ ਦੇ ਦੋਨੇ ਹੀ ਵੱਡੇ ਕਬੂਤਰ ਉੱਡਦੇ, ਤੇ ਬੱਚਾ ਜਿਹਨੇ ਦੁਨੀਆ ਜਿੱਤਣੀ ਉਹ ਜਾ ਕੇ ਕੋਠੀ ਤੇ ਬਹਿ ਗਿਆ। ਦੂਜੇ ਕਬੂਤਰ ਵੀ ਦੋ ਘੰਟੇ ਹੋ ਗਏ ਉੱਡਦਿਆਂ ਨੂੰ, ਤੇ ਹੁਣ ਇਹ ਵੀ ਆਉਂਦੇ ਬਹਿਣ ਨੂੰ, ਠੀਕ ਹੈ। ਬਹਿਣ ਨੂੰ ਕੀ ਪਤਾ ਕਿਸ ਤਰ੍ਹਾਂ ਨੀਵੇਂ ਨੀਵੇਂ ਆਉਂਦੇ ਆ, ਬਾਕੀ ਦੱਸਾਂਗੇ। ਨੌ ਵੱਜ ਕੇ ਬਾਰਾਂ ਮਿੰਟ ਹੋ ਗਏ ਤੇ ਸੱਤ ਬਾਰਾਂ ਦੇ ਉਡਾਏ ਵੇ ਆ। ਤੇ ਬਾਕੀ ਤੁਹਾਨੂੰ ਲਾਈਵ ਟਾਈਮ ਵੀ ਵਿਖਾ ਦਿੰਨੇ ਆ ਦੂਜੇ ਫੋਨ ਤੋਂ। ਲਓ ਜੀ, ਇੱਕ ਕਬੂਤਰ ਆਣ ਕੇ ਬਹਿ ਗਿਆ, ਦੋ ਘੰਟੇ ਤੇ ਵੀਹ ਮਿੰਟ ਉੱਡਿਆ, ਤੇ ਦੂਜਾ ਵੀ ਆ ਕੇ ਬਹਿ ਗਿਆ, ਦੋ ਘੰਟੇ ਵੀ ਵੀਹ ਮਿੰਟ ਉੱਡਿਆ, ਠੀਕ ਹੈ, ਕਿਉਂਕਿ ਰਿਹਾਇਸ਼ ਰੱਖੀ ਸੀ, ਨਹੀਂ ਤਾਂ ਤਿੰਨ ਘੰਟੇ ਉੱਡੇ ਜਾਂਦੇ। ਮਤਲਬ ਸੱਤ ਬਾਰਾਂ ਦੇ ਉਡਾਏ ਸੀਗੇ ਤੇ ਸੱਤ ਛੱਬੀ ਦਸ ਛੱਬੀ ਹੋ ਗਏ। ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਿਓ ਕਿੰਨਾ ਮਿੰਟ ਉੱਡਿਆ। ਦਸ ਛੱਬੀ ਨਹੀਂ, ਨੌ ਚੌਵੀ ਹੋਏ ਮਿੱਤਰੋ, ਤੇ ਸੱਤ ਬਾਰਾਂ ਦੇ ਉਡਾਏ ਆ। ਤੇ ਆਪ ਹੀ ਦੱਸਿਓ ਵੀ ਕਿੰਨਾ ਚਿਰ ਉੱਡੇ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਤਿੰਨ ਦੋ ਘੰਟੇ, ਦੋ ਘੰਟੇ ਤੇ ਚੌਦਾਂ ਪੰਦਰਾਂ ਮਿੰਟ ਉੱਡੇ, ਠੀਕ ਹੈ।